ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਾ ਧੰਨਵਾਦ ਹੈ, ਆਪ ਜੀ ਮੇਰੇ ਚੈਨਲ ਨਾਲ ਜੁੜੇ ਹੋਏ ਹੋ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜੋਤ ਦੀ ਸੇਵਾ ਪਵਿੱਤਰ ਹੈ। ਜੋਤ ਦੀ ਸੇਵਾ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਇਸ ਲਈ ਜੋਤ ਜਗਾਉਣ ਸਮੇਂ ਸਾਨੂੰ ਕਿਹੜੀਆਂ ਸਾਵਧਾਨੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੇ ਕੋਲੋਂ ਜੋਤ ਜਗਾਉਂਦੇ ਹੋਏ ਕੋਈ ਗਲਤੀ ਨਾ ਹੋਵੇ, ਕਿਉਂਕਿ ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੈ। ਇਸ ਲਈ ਆਪਾਂ ਸਾਵਧਾਨੀਆਂ ਵਰਤ ਕੇ ਪਵਿੱਤਰ ਜੋਤ ਦੀ ਸੇਵਾ ਬੜੇ ਪਿਆਰ ਤੇ ਸ਼ਰਧਾ ਨਾਲ ਕਰੀਏ। ਆਓ ਸਾਧ ਸੰਗਤ ਜੀ, ਜਾਣੀਏ ਉਹ ਕਿਹੜੀਆਂ ਸਾਵਧਾਨੀਆਂ ਹਨ। ਜੋਤ ਜਗਾਉਣ ਤੋਂ ਪਹਿਲੇ ਸਾਨੂੰ ਇਸ਼ਨਾਨ ਕਰ ਲੈਣਾ ਚਾਹੀਦਾ ਹੈ। ਜੋਤ ਜਗਾਉਣ ਤੋਂ ਪਹਿਲੇ ਸਾਧ ਸੰਗਤ ਜੀ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ, ਆਪ ਜੀ ਨੇ ਸਾਨੂੰ ਜੋਤ ਜਗਾਉਣ ਦੀ ਸੇਵਾ ਬਖਸ਼ੀ ਹੈ, ਆਪ ਜੀ ਦਾ ਕੋਟ-ਕੋਟ ਧੰਨਵਾਦ ਹੈ। ਆਪ ਜੀ ਦਾ ਸ਼ੁਕਰ ਹੈ ਕਿ ਆਪ ਜੀ ਨੇ ਆਪਣੇ ਦਾਸ ਨੂੰ ਜੋਤ ਦੀ ਸੇਵਾ ਬਖਸ਼ੀ ਹੈ। ਅਰਦਾਸ ਕਰਨ ਤੋਂ ਬਾਅਦ ਆਪ ਜੀ ਨੇ ਪੰਜ ਜਾਂ ਦਸ ਵਾਰ ਜਾਂ ਜਿੰਨੀ ਆਪ ਜੀ ਦੀ ਸ਼ਰਧਾ ਹੋਵੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਹੈ। ਫਿਰ ਆਪ ਜੀ ਨੇ ਜੋਤ ਜਗਾ ਲੈਣੀ ਹੈ। ਜੋਤ ਜਗਾਉਣ ਤੋਂ ਬਾਅਦ ਆਪ ਜੀ ਨੇ ਜੋ ਸਾਵਧਾਨੀਆਂ ਵਰਤਣੀਆਂ ਹਨ, ਉਹ ਹਨ: ਜੋਤ ਨੂੰ ਕਦੇ ਵੀ ਜੂਠੇ ਹੱਥ ਨਾ ਲਗਾਓ। ਜੋਤ ਦੇ ਆਸ-ਪਾਸ ਮਾਚਿਸ ਅਤੇ ਕੋਈ ਵੀ ਕਿਸੇ ਪ੍ਰਕਾਰ ਦੇ ਲਿਫਾਫੇ ਜਾਂ ਕੱਪੜਾ ਨਾ ਹੋਵੇ। ਜੋਤ ਨੂੰ ਹਮੇਸ਼ਾ ਕਵਰ ਕਰਕੇ ਰੱਖੋ। ਜੋਤ ਨੂੰ ਕਵਰ ਕਰਨ ਲਈ ਬਾਜ਼ਾਰਾਂ ਵਿੱਚ ਕਈ ਕਿਸਮ ਦੇ ਗਿਲਾਸ ਦੇ ਕਵਰ ਮਿਲ ਜਾਂਦੇ ਹਨ। ਜੋਤ ਜਿਸ ਕਮਰੇ ਵਿੱਚ ਜਗ ਰਹੀ ਹੈ, ਉਸ ਕਮਰੇ ਵਿੱਚ ਜੋੜੇ ਨਾ ਲੈ ਕੇ ਜਾਓ। ਜੋਤ ਦੀ ਸਮਾਪਤੀ ਖੁਦ ਨਾ ਕਰੋ, ਨਾ ਹੀ ਪਾਣੀ ਨਾਲ ਤੇ ਨਾ ਹੀ ਫੂਕ ਮਾਰ ਕੇ। ਜਦੋਂ ਘਿਓ ਦੀ ਸੇਵਾ ਦੀ ਸਮਾਪਤੀ ਹੋ ਜਾਏਗੀ, ਆਪੇ ਹੀ ਜੋਤ ਦੀ ਸਮਾਪਤੀ ਹੋ ਜਾਏਗੀ। ਸਾਧ ਸੰਗਤ ਜੀ, ਜੋਤ ਦੀ ਸੇਵਾ ਆਪਣੇ ਘਰਾਂ ਵਿੱਚ ਜ਼ਰੂਰ ਕਰੋ।
ਕਿਉਂਕਿ ਘਰਾਂ ਵਿੱਚ ਕਿਸੇ ਵੀ ਪ੍ਰਕਾਰ ਦੀ ਨੈਗੇਟਿਵਿਟੀ ਨਹੀਂ ਆਉਂਦੀ, ਹਮੇਸ਼ਾ ਪੋਜ਼ੀਟਿਵਿਟੀ ਰਹਿੰਦੀ ਹੈ। ਜਿੱਥੇ ਪੋਜ਼ੀਟਿਵਿਟੀ ਹੁੰਦੀ ਹੈ, ਉੱਥੇ ਪਰਮਾਤਮਾ ਖੁਦ ਹੀ ਵਾਸ ਕਰਦਾ ਹੈ ਤੇ ਖੁਸ਼ਹਾਲ ਭਰਿਆ ਜੀਵਨ ਅਸੀਂ ਖੁਦ ਮਹਿਸੂਸ ਕਰਦੇ ਹਾਂ। ਸਾਧ ਸੰਗਤ ਜੀ, ਜੋਤ ਜਗਾਉਣ ਵੇਲੇ ਜਾਂ ਜੋਤ ਜਗਾਉਣ ਤੋਂ ਬਾਅਦ ਜੋ ਆਪ ਜੀ ਨੂੰ ਸਾਵਧਾਨੀਆਂ ਦੱਸੀਆਂ ਹਨ, ਇਸੇ ਤਰ੍ਹਾਂ ਜੋਤ ਦੀ ਸੇਵਾ ਕਰੋ ਅਤੇ ਪਰਮਾਤਮਾ ਦੀਆਂ ਖੁਸ਼ੀਆਂ ਹਾਸਲ ਕਰੋ। ਇਸ ਦਾਸ ਕੋਲੋਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ।